ਬਿਕਰਮ ਮਜੀਠੀਆ ਨੂੰ ਸੁਪਰੀਮ ਕੋਰਟ ਤੋਂ ਰਾਹਤ, ਜਥੇਦਾਰ ਭਿੱਟੇਵੱਡ ਦੀ ਅਗਵਾਈ 'ਚ ਵਰਕਰਾਂ ਨੇ ਮਨਾਇਆ ਜਸ਼ਨ। ਨਮਸਕਾਰ, ਤੁਸੀਂ ਦੇਖ ਰਹੇ ਹੋ Yuvraj Bharat news. ਅੱਜ ਦੀ ਖਾਸ ਖਬਰ ਅੰਮ੍ਰਿਤਸਰ ਤੋਂ ਸਾਡੇ ਪੱਤਰਕਾਰ ਸ਼੍ਰੀ ਹਰਦੇਵ ਪ੍ਰਿੰਸ ਜੀ ਦੁਆਰਾ ਵਿਖਾਈ ਜਾ ਰਹੀ ਹੈ। ਅੰਮ੍ਰਿਤਸਰ ਭਿੱਟੇਵੱਡ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਨੂੰ ਸੁਪਰੀਮ ਕੋਰਟ ਵੱਲੋਂ ਮਿਲੀ ਰਾਹਤ ਅਤੇ ਜ਼ਮਾਨਤ ਦੇ ਫੈਸਲੇ ਤੋਂ ਬਾਅਦ ਅਕਾਲੀ ਵਰਕਰਾਂ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ। ਇਸ ਫੈਸਲੇ ਦਾ ਸਵਾਗਤ ਕਰਦਿਆਂ ਅੱਜ ਪਿੰਡ ਭਿੱਟੇਵੱਡ ਵਿਖੇ ਜਸ਼ਨ ਮਨਾਇਆ ਗਿਆ। ਲੱਡੂ ਵੰਡੇ ਅਤੇ ਆਤਿਸ਼ਬਾਜ਼ੀ ਕੀਤੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਅਤੇ ਮੌਜੂਦਾ ਮੈਂਬਰ ਜਥੇਦਾਰ ਸੁਰਜੀਤ ਸਿੰਘ ਭਿੱਟੇਵੱਡ ਦੀ ਅਗਵਾਈ ਹੇਠ ਉਹਨਾਂ ਦੇ ਗ੍ਰਹਿ ਵਿਖੇ ਭਾਰੀ ਇਕੱਠ ਹੋਇਆ। ਇਸ ਮੌਕੇ ਵਰਕਰਾਂ ਨੇ ਲੱਡੂ ਵੰਡ ਕੇ ਮੂੰਹ ਮਿੱਠਾ ਕਰਵਾਇਆ ਅਤੇ ਆਤਿਸ਼ਬਾਜ਼ੀ ਚਲਾ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ। ਜਥੇਦਾਰ ਭਿੱਟੇਵੱਡ ਦਾ ਬਿਆਨ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਥੇਦਾਰ ਭਿੱਟੇਵੱਡ ਨੇ ਕਿਹਾ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਦਲਾਖੋਰੀ ਦੀ ਨੀਤੀ ਅਪਣਾਉਂਦੇ ਹੋਏ ਅਕਾਲੀ ਦਲ ਦੇ ਨਿਧੜਕ ਜਰਨੈਲ ਬਿਕਰਮ ਸਿੰਘ ਮਜੀਠੀਆ ਤੇ ਝੂਠਾ ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਭੇਜਿਆ ਸੀ। ਉਹ ਸੱਤ ਮਹੀਨੇ ਜੇਲ੍ਹ ਵਿੱਚ ਰਹੇ, ਪਰ ਅੱਜ ਸੁਪਰੀਮ ਕੋਰਟ ਦੇ ਫੈਸਲੇ ਨੇ ਸੱਚਾਈ ਦੀ ਜਿੱਤ ਸਾਬਤ ਕਰ ਦਿੱਤੀ ਹੈ। ਉਹਨਾਂ ਅੱਗੇ ਦਾਅਵਾ ਕੀਤਾ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਪੰਜਾਬ ਅੰਦਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ ਅਤੇ ਆਮ ਆਦਮੀ ਪਾਰਟੀ ਨੂੰ ਮੂੰਹ ਦੀ ਖਾਣੀ ਪਵੇਗੀ। ਇਸ ਮੌਕੇ ਹਾਜ਼ਰ ਆਗੂ ਅਤੇ ਵਰਕਰ ਜਸ਼ਨ ਦੇ ਇਸ ਮਾਹੌਲ ਵਿੱਚ ਜਥੇਦਾਰ ਭਿੱਟੇਵੱਡ ਦੇ ਨਾਲ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਗੁਰਨਾਮ ਸਿੰਘ ਪਹਿਲਵਾਨ, ਸਾਬਕਾ ਸਰਪੰਚ ਕੁਲਰਾਜ ਸਿੰਘ, ਸਾਬਕਾ ਸਰਪੰਚ ਸਰਬਜੀਤ ਸਿੰਘ ਰਾਜੂ, ਕਾਬਲ ਸਿੰਘ ਸੈਕਟਰੀ, ਬਚਨਨਾਥ ਭਿੱਟੇਵੱਡ, ਬਲਾਕ ਸੰਮਤੀ ਮੈਂਬਰ ਰਵੇਲ ਸਿੰਘ ਸੋਢੀ, ਸਾਬਕਾ ਪੰਚ ਕਾਬਲ ਸਿੰਘ, ਕੁਲਵੰਤ ਸਿੰਘ ਭਿੱਟੇਵੱਡ, ਜੋਬਨ ਪਹਿਲਵਾਨ, ਜਸਵੰਤ ਸਿੰਘ ਭਿੱਟੇਵੱਡ ਅਤੇ ਫਰੰਗੀਨਾਥ ਆਦਿ। Report Sri Hardev Prince, Amritsar channel, Yuvraj Bharat news.
ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ। ਸਰਦਾਰ ਬਿਕਰਮ ਸਿੰਘ ਮਜੀਠੀਆ
ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਬਿਕਰਮ ਸਿੰਘ ਮਜੀਠੀਆ, ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ। ਬੋਲੇ ਸੋ ਨਿਹਾਲ।
ਦੇਖੋ ਜੀ, ਇੱਕ ਆ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਆ ਚਾਲੀ ਕਿਲੋ ਇੱਥੋਂ ਹੀਰੋਇਨ ਫੜੀ ਆ ਕੋਠੀਆਂ ਤੋਂ, ਔਰ ਮੈਂ ਸਮਝਦਾ ਵੀ ਹੀਰੋਇਨ ਮੈਂ ਅਸੀਂ ਤੇ ਵੇਖਿਆ ਵੀ ਪਤਾ ਨਹੀਂ ਕਿੱਡੇ ਕੁ ਵੱਡੇ ਲੈਵਲ ਤੇ ਜਿਹੜਾ ਇਹ ਕੰਮ ਚੱਲ ਰਿਹਾ, ਤੇ ਇਹਨੂੰ ਇੱਕ ਬੰਦਾ, ਇੱਕ ਆਦਮੀ ਮੋਟਰਸਾਈਕਲ ਤੇ ਲੈ ਕੇ ਜਾ ਰਿਹਾ, ਇਹ ਮੋਟਰਸਾਈਕਲ ਡਿੱਗ ਪਿਆ, ਉਹ ਡਰਦਾ ਛੱਡ ਕੇ ਭੱਜ ਗਿਆ, ਤੇ ਚਾਲੀ ਕਿਲੋ ਹੀਰੋਇਨ ਮੋਟਰਸਾਈਕਲਾਂ ਤੇ ਲੈ ਕੇ ਤੁਰੇ ਫਿਰਦੇ ਲੋਕ। ਇਹਨਾਂ ਪੰਜਾਬ ਸਰਕਾਰ ਦਾ ਇੱਥੇ ਆ ਯੁੱਧ ਨਸ਼ਿਆਂ ਵਿਰੁੱਧ ਆ ਔਰ ਫੇਲਿਅਰ ਆ ਇਹਨਾਂ ਦਾ ਵੀ ਇਹ ਨਾ ਉੱਥੇ ਕੁਝ ਕਰ ਸਕੇ ਆ। ਪੁਲਿਸ ਕੀ ਕਰ ਰਹੀ ਆ?
ਇਹ ਚਾਲੀ ਕਿਲੋ ਨਸ਼ਾ ਇੱਕ ਮੋਟਰਸਾਈਕਲ ਤੇ ਲੈ ਕੇ ਤੁਰਿਆ ਜਾਂਦਾ, ਇਹਦਾ ਮਤਲਬ ਇਹ ਕੁਝ ਨਹੀਂ ਕਰਦੇ, ਇਹਨਾਂ ਦੇ ਪੱਲੇ ਕੱਖ ਨਹੀਂ, ਇੰਟੈਲੀਜੈਂਸ ਇਹਨਾਂ ਦੀ ਹੈ ਨਹੀਂ, ਸਭ ਕੁਝ ਇਹਨਾਂ ਦਾ ਫੇਲ ਹੋਇਆ। ਸੋ ਇਹ ਜਿਹੜਾ ਇਹ ਕੁਝ ਜਿਹੜਾ ਬੜਾ ਵੱਡਾ ਨੁਕਸਾਨ ਹੈ ਪੰਜਾਬੀਆਂ ਦਾ। ਔਰ ਪੰਜਾਬ ਦੇ ਲੋਕਾਂ ਨੂੰ ਜੇ ਇਹ ਸਰਕਾਰਾਂ ਇਹ ਕੁਝ ਨਹੀਂ ਨਾ ਜਾਣਦੀਆਂ ਕਿ ਕਿੱਥੇ ਕੀ ਹੋ ਰਿਹਾ, ਤੇ ਫਿਰ ਇਹ ਬਾਰਡਰ ਦਾ ਏਰੀਆ ਹੈ ਤੇ ਇੱਥੇ ਕੁਝ ਹੋਰ ਵੀ ਨੁਕਸਾਨ ਹੋ ਸਕਦੇ ਆ। ਸੋ ਇਹ ਇਹਨਾਂ ਦਾ ਫੇਲਿਅਰ ਆ। ਮੈਂ ਵੇਖਿਆ ਬੀਬੀ ਸੋਨੀਆ ਮਾਨ ਨੂੰ, ਸਾਡੀ ਉਹ ਧੀਆਂ ਵਰਗੀ ਆ, ਪਰ ਮੈਨੂੰ ਨਹੀਂ ਸਮਝ ਲੱਗਦੀ, ਰਾਤ ਜਾ ਕੇ ਜਦੋਂ ਉਹ ਡਿੱਗ ਪਿਆ, ਫੜ ਲਿਆ ਆ, ਲੋਕਾਂ ਨੇ ਵੇਖਿਆ, ਉਹ ਛੱਡ ਕੇ ਭੱਜ ਗਏ ਆ, ਤੇ ਉਹ ਉਹਨੂੰ ਕਿ ਦੱਸਿਆ, ਟੈਲੀਫੋਨ ਕੀਤਾ ਤੇ ਉਹ ਆਣ ਕੇ ਖਲੋ ਗਈ ਆ ਜੀ, ਅਸੀਂ ਮੈਂ ਮੈਂ ਫੜ ਲਈ। ਇਹ ਕੋਈ ਇਸ ਤਰ੍ਹਾਂ ਦੇ ਜਿਹੜੇ ਮਤਲਬ ਡਰਾਮੇ ਆ, ਉਹ ਡਰਾਮੇ ਕਰਕੇ ਸਰਕਾਰਾਂ ਨਹੀਂ ਚੱਲਦੀਆਂ, ਡਰਾਮੇ ਕਰਕੇ ਲੋਕਾਂ ਨੂੰ ਉਹ ਮਤਲਬ ਇਨਸਾਫ ਨਹੀਂ ਮਿਲਦਾ। ਇਨਸਾਫ ਜਿਹੜਾ ਉਹ ਲੋਕਾਂ 'ਚ ਜਾ ਕੇ ਗਰਾਊਂਡ ਲੈਵਲ ਤੇ ਜਿਹੜਾ ਇਨਸਾਫ ਦਿੱਤਾ ਜਾਵੇ, ਫਿਰ ਗੱਲ ਬਣਦੀ ਹੈ।
ਪੰਜਾਬ ਕਿਸ।